ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਹਿ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ 11:45 ਵਜੇ ਦਾ ਟਾਈਮ ਆ ਤੇ ਆਪਾਂ ਕੰਮ ਕਾਰ ਨਿਬੇੜ ਕੇ ਹਲੇ ਵਿਹਲੀ ਹੋਈ ਤੀ, ਚਾਹ ਬਣਾਈ ਹੈ ਮੈਂ ਤੇ ਇਹਨਾਂ ਨੂੰ ਬੱਚਿਆਂ ਨੇ ਹਨਾ ਤੇ ਸਹਿਜਪ੍ਰੀਤ ਨੇ ਆਲੂ ਤੇ ਪਿਆਜ਼ ਛਿੱਲ ਲਏ, ਪਕੌੜੇ ਬਣਾਉਣ ਲੱਗਿਆ ਹੋਇਆ ਸੀ। ਮੈਂ ਇਹਨੂੰ ਕਿਹਾ ਸੀ, ਮੈਂ ਪੁੱਤ ਛੱਡ ਪਰੇ, ਮਨ ਤਾਂ ਕਰਦਾ ਨਹੀਂ ਕਾਹਨੂੰ ਬਣਾਉਣਾ, ਪਰ ਇਹ ਧਰ ਕੇ ਬਹਿ ਗਿਆ ਗੈਸ ਤੇ, ਇੱਥੇ ਲੱਗਿਆ ਹੋਇਆ ਸੀ ਬਣਾਉਣ। ਫੇਰ ਲੱਗਿਆ ਹੋਇਆ ਸੀ ਬਣਾਉਣ, ਚਲੋ ਫੇਰ ਮੈਂ ਕਿਹਾ ਚੱਲ ਹੁਣ ਮੈਂ ਫੇਰ ਵੀ ਚੱਲ ਬਣਾ ਦਿੰਦੀ ਹਾਂ ਹੁਣ, ਜਦ ਧਰੇ ਲਈ ਇਹਨੇ ਸਾਰਾ ਤਿਆਰੀ ਕਰ ਲਈ ਸੀਗੀ ਹਨਾ, ਸਾਰੀ ਤਿਆਰੀ ਕਰੀ ਬੈਠਾ ਸੀਗਾ। ਫਿਰ ਹੁਣ ਮੈਂ ਚੱਲ ਬਣਾਉਣ ਲੱਗ ਗਈ, ਮੈਂ ਚੱਲ ਮੈਂ ਬਣਾ ਦਿੰਦੀ ਹਾਂ। ਬੱਚਿਆਂ ਨੂੰ ਤਾਂ ਬਸ ਜੀ ਹੁਣ ਛੁੱਟੀਆਂ ਵਧੀ ਜਾਂਦੀਆਂ ਨੇ, 7-8 ਤਰੀਕ ਤੱਕ ਫੇਰ ਛੁੱਟੀਆਂ ਹੋ ਗਈਆਂ, ਬਸ ਭੁੱਖ ਲੱਗਦੀ ਓ ਰਹਿੰਦੀ ਆ, ਕਦੇ ਕੁਛ ਖਾਣ ਨੂੰ ਜੀ ਕਰਦਾ ਇਹਨਾਂ ਦਾ, ਕਦੇ ਕੁਛ। ਤੇ ਹਾਲੇ ਰੋਟੀ ਹੁਣ ਖਾਧੀ ਸੀ, ਫੇਰ ਭੁੱਖ ਲੱਗੀ ਇਹਨਾਂ ਨੂੰ। ਇਹਨਾਂ ਤਾਂ ਸਾਰੀ ਦਿਹਾੜੀ ਕੁਛ ਨਾ ਕੁਛ ਚਾਹੀਦਾ ਖਾਣ ਨੂੰ। ਘਰੇ ਰਹਿੰਦਿਆਂ ਨੂੰ ਭੁੱਖ ਲੱਗੀ ਜਾਂਦੀ, ਸਕੂਲ 'ਚ ਠੀਕ ਰਹਿੰਦੇ ਨੇ ਹਾਲੇ। ਸਕੂਲ 'ਚ ਤਾਂ ਟਾਈਮ ਬੰਨ੍ਹਵੀਂ ਹੈ ਨਾ ਰੋਟੀ ਮਿਲਦੀ ਹੈ ਤੇ ਉਸ ਹਿਸਾਬ ਨਾਲ ਫਿਰ ਭੁੱਖ ਲੱਗਣ ਲੱਗ ਜਾਂਦੀ ਹੈ ਬੱਚਿਆਂ ਨੂੰ। ਤੇ ਆਹ ਲਓ ਜੀ ਪਕੌੜੇ ਤੁਸੀਂ ਵੀ ਖਾ ਲਓ ਆਲੂ ਵਾਲੇ। ਤੇ ਪਿਆਜ਼ ਵੀ ਵਿੱਚੇ ਪਾਤੇ ਨੇ। ਤੇ ਇਹ ਮਸਾਲਾ, ਚਾਟ ਮਸਾਲਾ ਮੈਂ ਲਿਆਈ ਸੀਗੀ ਉਦਣ, ਹੋਟਲ ਤੋਂ ਲਿਆ ਸੀਗਾ ਥੋੜਾ ਜਿਹਾ, ਮੈਂ ਇਹ ਲੈ ਕੇ ਆਇਆ ਕੱਲ ਫਿਰ, ਤੇ ਇਹਨੂੰ ਖਾਣ ਨੂੰ ਦੇ ਦਾਂਗੇ, ਹੁਣ ਖਾ ਲੂਗਾ ਇਹ। ਚਾਹ ਪਾ ਕੇ ਲੈ ਗਿਆ ਆਪਦੀ। ਬਾਕੀ ਮੈਂ ਬਣਾ ਦਾਂ, ਥੋੜੇ ਜਿਹੇ ਹੋਰ ਨੇ ਹਾਲੇ, ਇੱਕ ਦੋ ਵਾਰ ਦੇ ਹੋਰ ਨੇ, ਕੱਢਦਾ ਮੈਂ। ਤੇ ਮੈਂ ਇਹਨੂੰ ਕਿਹਾ ਸੀ, ਮੈਂ ਚੱਲ ਐਂ ਕਰ ਤੂੰ ਭੱਠੀ ਓ ਲਾ ਲਾ, ਭੱਠੀ ਆਪਣੀ ਉੱਪਰੇ ਪਈ ਆ, ਉਹ ਕਿਹੜਾ ਥੱਲੇ ਰੱਖ ਕੇ ਆਂਦੀ ਆ, ਪਰ ਉਹ ਜੀ ਸਾਨੂੰ ਲਾਉਣੀ ਨਹੀਂ ਆਉਂਦੀ ਹੈਗੀ। ਆਹ ਚੁੱਲ੍ਹਾ ਹੀ ਆ, ਚੁੱਲ੍ਹੇ ਦਾ ਸੇਕ ਘੱਟ ਪੈਂਦਾ। ਜਿਹੜੀ ਗੈਸ, ਮਤਲਬ ਹਲੇ ਆਪਣੇ ਗੋਬਰ ਗੈਸ ਦਾ ਸੇਕ ਵੀ ਵੱਧ ਆ, ਪਰ ਉਹ ਮੀਂਹ ਪੈਣ ਕਰਕੇ ਹੁਣ ਘੱਟ ਬਣਦੀ ਆ ਗੈਸ। ਤੇ ਫਿਰ ਹੁਣ ਇਹਦੇ ਨਾਲ ਹੀ ਬਣਾ ਰਹੇ ਆ, ਦੇਖਦੇ ਆ। ਟਾਈਮ ਬਹੁਤ ਲੱਗਦਾ ਇਹਦੇ ਤੇ। ਚੁੱਲ੍ਹੇ ਤੇ ਵੀ ਛੇਤੀ ਬਣ ਜਾਂਦੇ ਨੇ ਤੇ ਭੱਠੀ ਤੇ ਵੀ ਛੇਤੀ ਬਣ ਜਾਂਦੇ ਜੇ ਭੱਠੀ ਲਾ ਲਈਏ। ਭੱਠੀ ਲਾਉਣ ਵਾਲਾ ਘਰੇ ਕੋਈ ਹੈ ਨਹੀਂਗਾ, ਫਿਰ ਹੁਣ ਇਹਦੇ ਨਾਲ ਹੀ ਸਾਰ ਰਹੇ ਆ। ਮੀਂਹ ਫੇਰ ਪੈ ਰਿਹਾ, ਸਵੇਰੇ ਨਹੀਂ ਸੀਗਾ, ਰਾਤ ਤੜਕੇ ਸੀਗਾ ਥੋੜਾ ਥੋੜਾ, ਉਦੋਂ ਬਾਅਦ ਹਟ ਗਿਆ ਸੀ, ਹੁਣ ਫੇਰ ਪੈ ਰਿਹਾ। ਕਿਣਮਿਣ ਜੀ ਹੋਈ ਜਾਂਦੀ ਹੈ। ਰਾਤ ਵੀ ਵੈਸੇ ਵਧੀਆ ਸੀਗੀ, ਰਾਤ ਵੀ ਨਹੀਂ ਪਿਆ ਹੈਗਾ। ਤੇ ਪੱਠੇ ਨਾ ਆਪਾਂ ਨੇ ਫਿਰ ਹੁਣ 2-3 ਦਿਨ ਦੇ ਇਕੱਠੇ ਵੱਢ ਕੇ ਰੱਖ ਲਏ। ਕੱਲ ਇੱਕ ਭਾਈ ਲਾ ਲਿਆ ਸੀਗਾ ਨਾਲ, ਫਿਰ ਉਹਨੇ ਫਟਾਫਟ ਨਾਲ ਵਢਾ ਤੇ, ਨਾਲ ਵੱਢ ਕੇ ਆਪਾਂ ਨੇ ਅੰਦਰ ਸਟਵਾ ਲਏ ਤੇ ਉਹਨੂੰ ਦੇਤਾ ਸੀਗਾ, ਦੁੱਧ ਦੇਤਾ ਸੀਗਾ ਨਾਲ, ਪੈਸੇ ਦਿੱਤੇ ਸੀਗੇ, 100 ਰੁਪਏ ਦੇਤਾ ਸੀਗਾ ਨਾਲ, ਤੇ ਉਹ ਵੱਢ ਕੇ ਅੰਦਰ ਲਾ ਗਿਆ। ਹੁਣ ਆਪਣੇ 3-4 ਦਿਨ ਵਧੀਆ ਨਿਕਲ ਜਾਣਗੇ।
ਵੈਸੇ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਵੀ ਹੈ ਨਾ, ਵੀ ਇਹ ਮੀਂਹ ਦਾ ਟਾਈਮ ਲੰਘ ਜਾਵੇ, ਹਾੜ੍ਹ ਤਾਂ ਹੀ ਰੁਕਣਾ। ਜਿਹੜੇ ਹਿਸਾਬ ਨਾਲ ਹਾੜ੍ਹ ਆਏ ਹੋਏ ਨੇ, ਪਿੱਛੋਂ ਜੇ ਮੀਂਹ ਹਟੂਗਾ ਤਾਂ ਪਾਣੀ ਪਿੱਛੋਂ ਘਟੂਗਾ, ਪਰ ਮੀਂਹ ਫੇਰ ਆਈ ਜਾਂਦੇ ਨੇ। ਜੇ ਦੱਬ ਕੇ ਪੈ ਗਿਆ ਫਿਰ ਪਾਣੀ ਭਰ ਜਾਣਾ ਆਪਣੇ, ਨਹੀਂ ਜੇ ਮਾੜਾ ਮਾੜਾ ਪਈ ਗਿਆ ਫਿਰ ਠੀਕ ਆ। ਬਾਕੀ ਜੀ ਮੈਂ ਬਣਾ ਲਾਂ, ਫੇਰ ਦੇਖਦੇ ਹਾਂ। ਇਹਨਾਂ ਨੂੰ ਬਣਾ ਕੇ ਦੇ ਦਾਂ ਹੁਣ ਮੈਂ, ਫਿਰ ਦੇਖਦੇ ਹਾਂ ਕਦੋਂ ਤੁਹਾਨੂੰ ਮਿਲਦੇ ਆ। ਹਾਲੇ ਸਿਰ ਮੂੰਹ ਦਾ ਨਹੀਂ ਕਰਿਆ ਸੀਗਾ, ਇਹਨਾਂ ਦੁਬਾਰਾ ਭੁੱਖ ਲੱਗ ਗਈ। ਥੱਲੇ ਸਵੀਟੀ ਵੀ ਭੌਂਕਦੀ ਆ, ਦੇਖੀ ਸਵੀਟੀ ਭੌਂਕਦੀ ਆ। ਕੌਣ ਆਇਆ? ਕਿਉਂ?
ਹਾਂਜੀ, ਇਹ ਹੈਗਾ ਜੀ ਸ਼ਾਮ ਦਾ ਟਾਈਮ ਤੇ ਇੱਥੇ ਨਾ ਆਪਾਂ ਧਾਰਾਂ ਚੋ ਜਾਂਦੀਆਂ ਸੀਗੀਆਂ, ਪਸ਼ੂਆਂ ਵਾਲਾ ਕੰਮ ਨਿਬੇੜ ਜਾਂਦਾ ਸੀਗਾ ਸਾਰਾ ਤੇ ਉਸ ਤੋਂ ਬਾਅਦ ਲੱਗ ਗਈ ਸੀਗੀ ਆ ਕੇ ਮਿਰਚਾਂ ਛਾਂਟੀ ਕਰਨ। ਹਰੀਆਂ ਤੇ ਲਾਲ ਮਿਰਚਾਂ ਇਕੱਠੀਆਂ ਹੀ ਤੋੜ ਕੇ ਰੱਖੀਆਂ ਹੋਈਆਂ ਸੀਗੀਆਂ ਇਹ। ਜਿਵੇਂ ਕਿ ਮੈਂ ਤੁਹਾਨੂੰ ਅੱਗੇ ਦਿਖਾਇਆ ਪਿਛਲੀ ਵੀਡੀਓ ਦੇ ਵਿੱਚ ਵੀ ਮਿਰਚਾਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀਗੀਆਂ ਆਪਣੇ। ਤੇ ਨਾ ਅੱਜ ਕੱਲ੍ਹ ਉਹ ਭਾਈ ਆਇਆ ਸੀਗਾ ਜਿਹਤੋਂ ਅਸੀਂ ਪੱਠੇ ਵਢਵਾਏ ਨੇ, ਤੇ ਫਿਰ ਉਹਨੂੰ ਕਹਿ ਤਾ ਸੀਗਾ ਵੀ ਤੂੰ ਲੈ ਜਾ ਮਿਰਚਾਂ ਤੋੜ ਕੇ, ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀਗੀਆਂ, ਵੀ ਚੱਲ ਉਹਦੇ ਵਿੱਚੋਂ ਕਿੱਲੋ ਕੁ ਅਸੀਂ ਰੱਖ ਲਾਂਗੇ ਹੈ ਨਾ, ਇੰਨਾ ਕਿਹੜਾ ਅਚਾਰ ਖਾ ਹੁੰਦਾ ਮਿਰਚਾਂ ਦਾ। ਤੇ ਫਿਰ ਕਾਫੀ ਹੋ ਗਈਆਂ ਸੀਗੀਆਂ, ਮੈਂ ਕਹਿੰਦੀ ਹਾਂ ਬਾਲਟੀ ਭਰ ਗਈ ਸੀ ਆਪਣੀ ਬੜੀ ਪਲਾਸਟਿਕ ਦੀ, 5-6 ਕਿੱਲੋ ਵਾਲੀ ਆ ਜਿਹੜੀ, ਤੇ ਖਾਸੀਆਂ ਮਿਰਚਾਂ ਹੋ ਗਈਆਂ ਸੀਗੀਆਂ। ਫਿਰ ਅਸੀਂ ਉਹਨੂੰ ਹੀ ਦੇ ਤੀਆਂ, ਉਹ ਲੈ ਗਿਆ ਘਰ ਨੂੰ। ਤੇ ਉਹਦੇ ਵਿੱਚੋਂ ਫਿਰ ਅਸੀਂ ਇਹ ਦੋ ਕੁ ਉਂਜਲਾਂ ਕੱਢ ਲਈਆਂ ਸੀਗੀਆਂ, ਮੈਂ ਕਿਹਾ ਚੱਲ ਇੰਨਾ ਕੁ ਅਚਾਰ ਪਾ ਲੈਂਦੇ ਹਾਂ। ਰਿਸ਼ਤੇਦਾਰਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਲੈ ਜਾਓ, ਤੇ ਭਾਈ ਕਹਿ ਦਿੰਦੇ ਆ ਵੀ ਮਿਰਚਾਂ ਨਹੀਂ ਲਿਜਾਈ ਦੀਆਂ ਹੁੰਦੀਆਂ ਹੈਗੀਆਂ, ਵੀ ਕੁੜੱਤਣ ਪੈ ਜਾਂਦੀ ਆ ਸ਼ਾਇਦ ਰਿਸ਼ਤਿਆਂ ਦੇ ਵਿੱਚ। ਮੈਂ ਪਿੱਛੇ ਆਪਦੇ ਹੈ ਨਾ ਮੰਮੀ ਨੂੰ ਬਹੁਤ ਜ਼ੋਰ ਲਾਇਆ, ਮੈਂ ਕਿਹਾ ਵੀ ਲੈ ਜਾ ਅਚਾਰ ਪਾ ਲਈ, ਵੀ ਚੱਲ ਕੋਈ ਨਾ ਵੀ ਪੈਸੇ ਦੇ ਦੀ ਮੈਨੂੰ ਤੇ ਵੀ ਮੁੱਲ ਲੈ ਜਾ ਹੈਂ। ਭਾਈ ਗਗਨ ਸੀਗੀ ਜਦ ਇੱਥੇ, ਗਗਨ ਨੇ ਲਿਜਾਣ ਨਹੀਂ ਦਿੱਤੀਆਂ ਹੈਗੀਆਂ। ਕਹਿੰਦੀ ਮੰਮੀ ਲੈ ਕੇ ਨਾ ਆਈ, ਕਹਿੰਦੀ ਵੀ ਹੁਣ ਕਹਿੰਦੀ ਆਪਾਂ ਭੈਣ ਨਾਲ ਵਰਤਦੇ ਹਾਂ, ਕਹਿੰਦੀ ਫਿਰ ਹੋਰ ਹੀ ਕੁੜੱਤਣ ਪੈ ਜੂਗੀ, ਹੁਣ ਇੰਨਾ ਕਰਦੇ ਆ ਇੱਕ ਦੂਜੇ ਦਾ। ਤੇ ਭਾਈ ਉਹ ਲੈ ਕੇ ਨਹੀਂ ਗਏ ਹੈਗੇ। ਤੇ ਫਿਰ ਮੈਂ ਕਿਹਾ ਨਾਲੇ ਥੋੜ੍ਹੇ ਜਿਹੇ ਬੂਟੇ ਲਾਏ ਹੋਏ ਨੇ ਹੈ ਨਾ, ਫਿਰ ਵੀ ਇੰਨੀ ਮਿਰਚ ਲੱਗਦੀ ਆ, ਬਹੁਤ ਜ਼ਿਆਦਾ ਮਿਰਚ ਲੱਗਦੀ ਆ। ਤੇ ਉਹ ਨਾਲੇ 5-6 ਕਿੱਲੋ ਤੋੜ ਕੇ ਲੈ ਗਿਆ, ਨਾਲੇ ਹਾਲੇ ਵੀ ਭਰੇ ਪਏ ਨੇ ਬੂਟੇ। ਤੇ ਫਿਰ ਇੱਥੇ ਮੈਂ ਸਮਾਰਨ ਲੱਗ ਗਈ ਸੀਗੀ, ਮੈਂ ਕਿਹਾ ਚੱਲ ਅਚਾਰ ਪਾ ਲੈਂਦੇ ਹਾਂ ਵੀ ਸਾਗ ਨਾਲ ਵਧੀਆ ਲੱਗਦਾ ਗਾਹਾਂ। ਜਦੋਂ ਸਾਗ ਬਣਾਇਆ ਕਰਾਂਗੇ ਉਹਦੇ ਵਿੱਚ ਅਦਰਕ ਲਿਆ ਕੇ ਪਾ ਦਾਂਗੇ ਨਾਲ, ਬਹੁਤ ਵਧੀਆ ਲੱਗਦਾ ਮਿਰਚ ਦਾ ਅਚਾਰ, ਨਾਲੇ ਅਦਰਕ ਪਾਇਆ ਹੋਵੇ ਵਿੱਚ, ਤੇ ਉਹ ਗਾਹਾਂ ਲੈ ਕੇ ਪਾ ਦਾਂਗੇ। ਹਾਲੇ ਆਪਾਂ ਮਿਰਚ ਦਾ ਅਚਾਰ ਪਾ ਦਿੰਦੇ ਹਾਂ, ਇਹ ਸਿਰਕੇ ਦੇ ਵਿੱਚ ਪਾ ਦਾਂਗੇ ਇੱਦਾਂ ਹੀ। ਤੇ ਇਹੀ ਸਮਾਰ ਰਹੀ ਸੀਗੀ ਮੈਂ, ਥੋੜ੍ਹੀ ਥੋੜ੍ਹੀ ਕੱਟ ਲਾ ਰਹੀ ਸੀਗੀ, ਬਰੀਕ ਆ ਮਿਰਚ ਥੋੜ੍ਹੀ ਜਿਹੀ, ਇਹ ਤਿੱਖੀ ਮਿਰਚ ਹੁੰਦੀ ਆ ਜਿਹੜੀ ਉਹ ਵਾਲੀ ਆ, ਤੇ ਥੋੜ੍ਹੀ ਬਰੀਕ ਆ ਇਹ। ਤੇ ਫਿਰ ਇਹੀ ਕੱਟ ਕੇ ਮੈਂ ਪਾ ਰਹੀ ਸੀਗੀ, ਮੈਂ ਕਿਹਾ ਚੱਲ ਸਮਾਰਦਾ, ਵਿੱਚ ਕੋਈ ਕੋਈ ਨਾ ਦਾਗੀ ਜਿਹੀ ਮਿਰਚ ਸੀਗੀ, ਮੈਂ ਕਿਹਾ ਸਾਰਾ ਅਚਾਰ ਖਰਾਬ ਨਾ ਹੋ ਜਾਵੇ।
ਤੇ ਤਾਂ ਕਰਕੇ ਸਮਾਰ ਰਹੀ ਸੀਗੀ। ਫਿਰ ਮੈਨੂੰ ਇੱਦਾਂ ਵੀ ਸੀਗਾ ਵੀ ਨਾਲ ਥੋੜ੍ਹੇ ਜਿਹੇ ਭਾਂਡੇ ਪਏ ਨੇ ਵੀ ਉਹ ਮਾਂਜੇ ਜਾਣਗੇ, ਹੱਥਾਂ ਨੂੰ ਫਿਰ ਮਿਰਚ ਲੱਗ ਜਾਂਦੀ ਹੈ ਨਾ, ਤੁਹਾਨੂੰ ਪਤਾ ਹੀ ਆ, ਫਿਰ ਜਲਾਟ ਬਹੁਤ ਹੁੰਦੀ ਹੈ ਜੇ ਮੂੰਹ ਨੂੰ ਲੱਗ ਜਾਵੇ ਹੱਥ ਮਿਰਚਾਂ ਵਾਲਾ। ਵੀ ਨਾਲੇ ਚੱਲ ਭਾਂਡੇ ਮਾਂਜ ਹੋ ਜਾਣਗੇ, ਨਾਲੇ ਆਟਾ ਗੁੰਨ ਹੋ ਜਾਊਗਾ, ਫਿਰ ਮਿਰਚਾਂ ਲਹਿ ਜਾਣਗੀਆਂ ਹੱਥ ਦੇ ਉੱਤਿਓਂ। ਤੇ ਬਾਕੀ ਜਸਕਰਨ ਹੋਣੀ ਥੱਲੇ ਖੇਲਦੇ ਫਿਰਦੇ ਸੀਗੇ। ਤੇ ਗਾਹਾਂ ਨਾ ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੀ ਆ ਸਹਿਜਪ੍ਰੀਤ ਆਪਣੇ ਲਈ ਕੀ ਕੁਛ ਲੈ ਕੇ ਆਏ ਆ। ਕੌੜੀ ਦਾ ਮੇਲਾ ਹੁੰਦਾ ਏ, ਬਹੁਤ ਭਾਰੀ ਮੇਲਾ ਲੱਗਦਾ ਏ ਖੰਨੇ ਕੋਲ, ਮਤਲਬ ਆਪਣੇ ਪੇਕਿਆਂ ਦਾ ਸਪੈਸ਼ਲ ਮੇਲਾ ਹੁੰਦਾ ਉੱਥੇ। ਉਹੀ ਜਾਂਦੇ ਹੁੰਦੇ ਹਾਂ ਅਸੀਂ ਮੇਲੇ ਇੱਕ, ਬਸ ਆਪਣੇ ਸਾਰਿਆਂ ਨਾਲੋਂ ਭਾਰੀ ਮੇਲਾ ਉੱਧਰ ਉਹੀ ਲੱਗਦਾ ਅਤੇ ਉੱਥੇ ਮੱਥਾ ਟੇਕ ਕੇ ਆਉਂਦੇ ਨੇ ਆਪਣੇ ਪਿੰਡ ਦੇ, ਨੌਮੀ ਭਰਦੀ ਆ ਉੱਥੇ। ਅਤੇ ਉੱਥੇ ਜਾਣਾ ਸੀਗਾ, ਮੇਰੀ ਵੀ ਐਤਕੀ ਪੂਰਾ ਮਨ ਬਣਾਇਆ ਹੋਇਆ ਸੀ ਵੀ ਐਤਕੀ ਕੌੜੀ ਦਾ ਮੇਲਾ ਦੇਖਣਾ ਹੀ ਦੇਖਣਾ, ਪਰ ਜੀ ਮੀਂਹ ਪੈਂਦਾ ਸੀਗਾ, ਫਿਰ ਮੈਂ ਗਈ ਨਹੀਂ। ਅਤੇ ਸਹਿਜਪ੍ਰੀਤ ਸੀਗਾ ਉੱਥੇ, ਉਹ ਆਪਦੀ ਨਾਨੀ ਨਾਲ ਜਾ ਆਇਆ ਸੀਗਾ ਅਤੇ ਉੱਥੋਂ ਮੇਰੇ ਲਈ ਸਮਾਨ ਲੈ ਕੇ ਆਇਆ। ਮੈਂ ਤੁਹਾਨੂੰ ਦਿਖਾਊਂਗੀ ਕੀ ਲੈ ਕੇ ਆਇਆ, ਅੱਗੇ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ। ਅਤੇ ਮੇਰੇ ਦੋ ਬੱਚੇ ਨਾ ਮੇਰੇ ਇੰਨਾ ਕਰਦੇ ਨੇ, ਬਹੁਤ ਜ਼ਿਆਦਾ ਕਰਦੇ ਨੇ, ਹੈ ਨਾ। ਇਹਨਾਂ ਦੇ ਪਿਆਰ ਅੱਗੇ ਮੈਂ ਝੁਕ ਜਾਂਦੀ ਹਾਂ ਅਤੇ ਬਹੁਤ ਜ਼ਿਆਦਾ ਕਰਦੇ ਨੇ, ਹੈ ਨਾ, ਬਹੁਤ ਸਪੋਰਟ ਕਰਦੇ ਨੇ, ਮਤਲਬ ਨਾਲ ਖੜ੍ਹਦੇ ਨੇ। ਹਾਂਜੀ, ਬਾਕੀ ਜੀ ਆਪਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਅਤੇ ਪਲੀਜ਼ ਇਸੇ ਤਰ੍ਹਾਂ ਹੀ ਸਪੋਰਟ ਬਣਾਈ ਰੱਖਿਓ ਅਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਿਹਾ ਕਰੋ। ਤੁਹਾਡੇ ਸੋਹਣੇ ਸੋਹਣੇ ਕਮੈਂਟ ਪੜ੍ਹ ਕੇ ਅੱਗੇ ਵੀਡੀਓ ਬਣਾਉਣ ਦਾ ਹੌਸਲਾ ਮਿਲਦਾ ਹੈ। ਅਤੇ ਸਾਰੇ ਹੀ ਭੈਣ ਭਾਈ ਬਹੁਤ ਸਪੋਰਟ ਕਰਦੇ ਨੇ ਅਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਨੇ। ਕਈ ਸਬਸਕ੍ਰਾਈਬਰ ਇਹੋ ਜਿਹੇ ਨੇ ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਨੇ। ਉਹ ਸਾਰੇ ਭੈਣ ਭਾਈਆਂ ਦਾ ਬਹੁਤ ਜ਼ਿਆਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜੇ ਹੁਣ ਤੱਕ ਜੁੜੇ ਹੋਏ ਨੇ ਅਤੇ ਆਪਣੇ ਵੀਡੀਓ ਡੇਲੀ ਦੇਖਦੇ ਨੇ। ਅਤੇ ਲਓ ਜੀ, ਇੱਥੇ ਆਪਾਂ ਮਿਰਚਾਂ ਪਹਿਲਾਂ ਮੈਂ ਕੱਟ ਕੇ ਪਾ ਰਹੀ ਸੀ, ਫਿਰ ਮੈਂ ਸੋਚਿਆ, ਮੈਂ ਕਿਹਾ ਚਲੋ ਪਹਿਲਾਂ ਹਰੀਆਂ ਮਿਰਚਾਂ ਵਿੱਚੋਂ ਕੱਢ ਦਾਂ ਵੀ ਫਿਰ ਲਾਲ ਥੋੜ੍ਹੀਆਂ ਰਹਿ ਜਾਣਗੀਆਂ, ਟਾਈਮ ਬਹੁਤ ਜ਼ਿਆਦਾ ਲੱਗਦਾ ਸੀਗਾ। ਅਤੇ ਪਹਿਲਾਂ ਫਿਰ ਮੈਂ ਹਰੀਆਂ ਅੱਡ ਕਰਤੀਆਂ ਅਤੇ ਲਾਲ ਫਿਰ ਵਿੱਚ ਰਹਿ ਗਈਆਂ ਸੀਗੀਆਂ। ਮੈਂ ਕਿਹਾ ਚਲੋ ਉਹਨਾਂ ਨੂੰ ਕੱਟ ਲਾ ਕੇ ਪਾ ਦੂੰਗੀ। ਅਤੇ ਇਸ ਕੁ ਵੇਲੇ ਮੀਂਹ ਹਟ ਚੁੱਕਿਆ ਸੀਗਾ, ਪਰ ਸਵੇਰ ਦਾ ਮੀਂਹ ਵੀ ਕਾਫੀ ਪੈ ਰਿਹਾ ਸੀਗਾ, ਕਿਣ ਮਿਣ ਜਿਹੀ ਹੋਈ ਹੋ ਗਈ ਅੱਜ ਤਾਂ ਸਾਰੀ ਦਿਹਾੜੀ, ਅਤੇ ਗਿੱਲਾ ਹੀ ਗਿੱਲਾ ਹੋਇਆ ਪਿਆ ਸਾਰੇ ਪਾਸੇ। ਬਸ ਹੁਣ ਤਾਂ ਕਹਿੰਦੇ ਹਾਂ ਪਰਮਾਤਮਾ ਹੁਣ ਤਾਂ ਹਟ ਜਾ, ਬਹੁਤ ਦਿਨ ਲਾ ਤੇ, ਬਹੁਤ ਜ਼ਿਆਦਾ ਮੀਂਹ ਪੈ ਗਿਆ, ਇੰਨੀ ਜ਼ਿਆਦਾ ਸਲਾਬ ਆਈ ਪਈ ਆ ਕੰਧਾਂ ਨੂੰ, ਬਹੁਤ ਜ਼ਿਆਦਾ ਸਲਾਬ ਆਈ ਪਈ ਆ। ਦੇਖ ਕੇ ਨਾ ਮਨ ਖਰਾਬ ਹੋਈ ਜਾਂਦਾ, ਸਾਰੇ ਕੰਧਾਂ ਨੂੰ ਵੀ ਇੰਨੀ ਜ਼ਿਆਦਾ ਸਲਾਬ ਆਈ ਪਈ ਆ। ਅਤੇ ਜਿਹੜੇ ਛੱਤ ਦੇ ਮਤਲਬ ਕਲਰ ਕਰੇ ਹੋਏ ਨੇ ਨਾ ਪੇਂਟ, ਉਹ ਵੀ ਖਲੇਪੜ ਬਣ ਬਣ ਲਹਿਣ ਲੱਗ ਗਈ, ਇੰਨੀ ਜ਼ਿਆਦਾ ਸਲਾਬ ਆ ਗਈ। ਅਤੇ ਲੈਂਟਰਾਂ ਨੂੰ ਵੀ। ਅਤੇ ਬਸ ਜੀ ਹੁਣ ਤਾਂ ਇੱਦਾਂ ਹੈ ਵੀ ਬਸ ਮੀਂਹ ਹਟ ਜਾਵੇ ਹੁਣ ਕਿਸੇ ਨਾ ਕਿਸੇ ਤਰ੍ਹਾਂ, ਅਤੇ ਫਿਰ ਧੁੱਪਾਂ ਲੱਗੂਗੀ, ਸਾਰਾ ਫਿਰ ਘਰ ਠੀਕ ਹੋ ਜਾਊਗਾ ਧੁੱਪਾਂ ਲੱਗਣ ਤੋਂ ਬਾਅਦ। ਅਤੇ ਲਓ ਜੀ, ਇੱਥੇ ਆਪਣੇ ਮਿਰਚਾਂ ਸਾਰੀਆਂ ਇਹ ਛਾਂਟ ਲਈਆਂ ਸੀਗੀਆਂ, ਇੰਨੀਆਂ ਹਰੀਆਂ ਮਿਰਚਾਂ ਨਿਕਲ ਆਈਆਂ ਸੀਗੀਆਂ ਵਿੱਚੋਂ ਅਤੇ ਵਿੱਚ ਲਾਲ ਨਿਕਲ ਆਈਆਂ ਸੀਗੀਆਂ। ਉਹ ਭਾਈ ਨੇ ਨਾ ਹਰੀਆਂ ਮਿਰਚਾਂ ਵੀ ਬਹੁਤ ਜ਼ਿਆਦਾ ਤੋੜਤੀਆਂ ਵਿੱਚ। ਅਤੇ ਜਸਕਰਨ ਮੈਨੂੰ ਹਾਕਾਂ ਮਾਰ ਰਿਹਾ ਸੀਗਾ, ਕਹਿੰਦਾ ਮੰਮੀ ਬਾਹਰ ਪੀਂਘ ਪਈ ਹੋਈ ਆ ਵੀ ਉਹਦੀ ਵੀਡੀਓ ਬਣਾ ਲਾ। ਦੇਖੋ ਕਿੰਨੀ ਸੋਹਣੀ ਪੀਂਘ ਆ, ਜਿਹਨੂੰ ਰੇਨਬੋ ਕਹਿੰਦੇ ਨੇ, ਮੀਂਹ ਹਟਣ ਤੋਂ ਬਾਅਦ ਪੈਂਦੀ ਹੁੰਦੀ ਆ। ਬਹੁਤ ਸੋਹਣੀ ਸੀਗੀ ਇਹ। ਤੇ ਸ਼ਾਮ ਦਾ ਟਾਈਮ ਇੱਥੇ ਤੇ ਬਹੁਤ ਸੋਹਣੀ ਪੀਂਘ ਪਈ ਹੋਈ ਆ, ਰੰਗ ਬਰੰਗੀ ਸਤਰੰਗੀ।
ਆਹ ਦੇਖੋ, ਸਹਿਜਪ੍ਰੀਤ ਕਿੰਨੇ ਸੋਹਣੇ ਕੱਪ ਲੈ ਕੇ ਆਇਆ ਆਪਣੇ ਲਈ। ਕਹਿੰਦਾ ਮੰਮੀ ਵੀ ਆਪਣੇ ਕੱਚ ਦੇ ਗਲਾਸ ਨੇ, ਵੀ ਕੱਪ ਹੈ ਨਹੀਂ ਸੀਗੇ, ਤਾਂ ਫਿਰ ਉਹ ਲੈ ਕੇ ਆਇਆ ਖਰੀਦ ਕੇ। ਹੁਣ ਐਂ ਆ, ਬੱਚੇ ਵੱਡੇ ਹੋ ਗਏ, ਹੁਣ ਛੋਟੀਆਂ ਛੋਟੀਆਂ ਚੀਜ਼ਾਂ ਤਾਂ ਉਹ ਲੈਂਦੇ ਨਹੀਂ ਗੇ, ਮਤਲਬ ਖੇਡਣ ਵਾਲੀਆਂ। ਤੇ ਆਪਣੇ ਮੇਲੇ ਤੋਂ ਉਹਨੇ ਜਹਾਜ਼ ਜ਼ਰੂਰ ਲੈ ਲਿਆ ਸੀ, ਆਪਣੇ ਮੇਲੇ 'ਤੇ ਨਹੀਂ, ਰਾਣਵਾਂ ਦੇ ਮੇਲੇ 'ਤੇ ਜਿਹੜਾ ਜਹਾਜ਼ ਆ ਉਹ ਚੱਲਦਾ, ਉਹ ਲੈ ਲਿਆ ਸੀਗਾ। ਤੇ ਆਹ ਦੇਖੋ, ਆਹ ਮੇਰੇ ਲਈ ਲੈ ਕੇ ਆਇਆ। ਉਹਨਾਂ ਨੂੰ ਪਤਾ ਵੀ ਮੰਮੀ ਤਾਂ ਇਹੋ ਜਿਹੀਆਂ ਚੀਜ਼ਾਂ ਮਤਲਬ ਲੈਂਦੀ ਨਹੀਂ ਗੀ, ਤੇ ਉਹ ਲੈ ਕੇ ਆਇਆ। ਤੇ ਇਹ ਲੈ ਕੇ ਆਇਆ ਟਰੇ। ਮੈਨੂੰ ਐਂ ਹੁੰਦਾ ਵੀ ਚਲੋ ਹੈਗੀਆਂ ਨੇ, ਕਾਹਨੂੰ ਲੈਣੀਆਂ ਨੇ। ਤੇ ਦੋ ਲੈ ਕੇ ਆਇਆ ਟਰੇਆਂ ਆਪਣੇ ਵਾਸਤੇ। ਦੇਖੋ ਕਿੰਨੀਆਂ ਸੋਹਣੀਆਂ ਨੇ, ਐ ਨਹੀਂ ਗਾ ਵੀ ਹਲਕੀਆਂ ਨੇ, ਮਜ਼ਬੂਤ ਨੇ। ਤੇ ਬਾਕੀ ਇੱਧਰ ਦੇਖੋ, ਆਹ ਲੈ ਕੇ ਆਇਆ ਹੈ ਨਾ ਵਾਲੀਆਂ ਮੇਰੇ ਲਈ ਸਾਰੇ ਕਲਰ ਦੀਆਂ। ਮੈਂ ਪੁੱਤ ਦੱਸ ਇਹ ਕੀ ਕਰਨੀਆਂ ਸੀ, ਮੈਂ ਕਦੇ ਕਦੇ ਤਾਂ ਪਾਉਂਦੇ ਹੁੰਦੇ ਆ, ਵਿਆਹ ਸ਼ਾਦੀ ਨੂੰ ਤਾਂ ਪਾਉਂਦੇ ਨਹੀਂ ਗੇ ਹੈ ਨਾ। ਤੇ ਇੱਕ ਆਹ ਟੌਪਸ ਲੈ ਕੇ ਆਇਆ ਤੇ ਇੱਕ ਆਹ ਲੈ ਕੇ ਆਇਆ, ਕਿੱਡੇ ਵੱਡੇ ਦੇਖੋ ਝੁਮਕੇ। ਉਹਦੀ ਨਾਨੀ ਸੀਗੀ ਨਾਲ, ਨਾਨੀ ਨੇ ਦਵਾਏ ਨੇ। ਆਹ ਸ਼ਾਇਦ ਨਾਨੀ ਨੇ ਲੈ ਕੇ ਦਿੱਤੇ ਨੇ ਉਹਦੀ ਨੇ, ਦੂਸਰੀ ਜਿਹੜੀ ਮੇਰੀ ਚਾਚੀ ਆ ਗੰਢੂਆਂ ਵਾਲੀ, ਉਹਨੇ। ਇਹ 150 ਦੇ ਕਹਿੰਦਾ ਸੀਗਾ, ਇਹ ਪਤਾ ਨਹੀਂ 50-50 ਰੁਪਏ ਨੂੰ ਸੀਗੇ। ਤੇ ਆਹ ਟਰੇਆਂ ਵੀ 50 ਰੁਪਏ ਦੀਆਂ ਦੋ ਸੀਗੀਆਂ ਸ਼ਾਇਦ, ਇੱਦਾਂ ਕੁਛ ਕਹਿ ਰਿਹਾ ਸੀਗਾ। ਤੇ ਕੱਪ 100 ਰੁਪਏ ਦਾ ਜੋੜਾ ਸੀਗਾ। ਤੇ ਇਹ ਲੈ ਕੇ ਆਏ ਮੇਰੇ ਖਾਤਰ। ਮੈਂ ਕਿਹਾ ਪੁੱਤ ਦੱਸ ਮੈਂ ਕੀ ਕਰਨੇ ਸੀਗੇ ਹੈ ਨਾ, ਮੇਰੇ ਕੋਲ ਹੈਗੇ ਨੇ। ਕਹਿੰਦਾ ਮੰਮੀ ਪਾ ਲਿਆ ਕਰ। ਉਹਨਾਂ ਨੂੰ ਵੱਧ ਸ਼ੌਂਕ ਰਹਿੰਦਾ ਵੀ ਮੰਮੀ ਨੂੰ ਲੈ ਕੇ ਦਈਏ ਚੀਜ਼। ਦੇਖੋ ਦੋਹੇ ਜਾਣੇ ਮੇਰੇ ਲਈ। ਤੇ ਸਗੋਂ ਜਸਕਰਨ ਮੈਨੂੰ ਕਹਿੰਦਾ, ਮੰਮੀ ਮੈਂ ਨਾ ਤੇਰੇ ਖਾਤਰ ਪਹਿਲਾਂ ਇਹੀ ਖਰੀਦਦਾ ਸੀਗਾ ਹੈ ਨਾ ਟੌਪਸ ਆਪਣੇ ਮੇਲੇ ਤੋਂ, ਤੱਖਰਾਂ ਦੇ ਤੋਂ। ਕਹਿੰਦਾ ਭਾਈ ਮੈਨੂੰ ਕਹਿੰਦਾ ਇਹ ਤਾਂ ਕੁੜੀਆਂ ਵਾਲੇ ਨੇ, ਕਹਿੰਦਾ ਤੈਂ ਕੀ ਕਰਨੇ ਨੇ, ਕਹਿੰਦਾ ਸਹਿਜਪ੍ਰੀਤ ਨੂੰ ਕਿਵੇਂ ਦੇਤੇ ਉਹਨਾਂ ਨੇ, ਹੈਂ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਉਹਦੀ ਨਾਨੀ ਸੀਗੀ ਨਾਲ ਵੀ ਤਾਂ ਦੇਤੇ, ਨਹੀਂ ਉਹਨਾਂ ਨੇ ਤਾਂ ਕਹਿਣਾ ਸੀਗਾ ਵੀ ਕੁੜੀਆਂ ਵਾਲੇ ਨੇ, ਤੁਸੀਂ ਕੀ ਕਰਨੇ ਨੇ। ਕਹਿੰਦਾ ਮੈਂ ਵੀ ਤੈਨੂੰ ਲੈ ਕੇ ਦੇਣੇ ਸੀਗੇ। ਮੈਂ ਕਿਹਾ ਚੱਲ ਪੁੱਤ ਕੋਈ ਨਾ। ਉਹਨੇ ਆਪਾਂ ਨੂੰ ਚੈਨੀ ਲੈ ਕੇ ਦਿੱਤੀ ਤੀ, ਇੱਕ ਬ੍ਰੈਸਲੇਟ ਲੈ ਕੇ ਦਿੱਤਾ ਸੀਗਾ ਜਸਕਰਨ ਨੇ ਆਪਣੇ ਨੇ। ਤੇ ਬਾਕੀ ਜੀ ਇਹ ਪਈ ਐਲਬਮ ਹੈ ਨਾ, ਇਹ ਉੱਧਰ ਸੀਗੀ ਤੇ ਉੱਧਰੋਂ ਆਈ ਆ, ਜਸਕਰਨ ਸਵੇਰੇ ਲੈ ਕੇ ਆਇਆ। ਇਹ ਆਪਾਂ ਨਾ ਆਪਣੀ ਭੈਣ ਨੇ ਕਿਹਾ ਸੀਗਾ, ਹਰਮੇਸ਼ ਭੈਣ ਨੇ, ਵੀ ਐਲਬਮ ਦਿਖਾਇਓ ਜ਼ਰੂਰ, ਤੇ ਉਹ ਦਿਖਾਵਾਂਗੇ ਕੱਲ੍ਹ ਨੂੰ, ਵੀਡੀਓ ਬਣਾਵਾਂਗੇ ਆਪਾਂ, ਉਹ ਤੁਹਾਨੂੰ ਫੋਟੋਆਂ ਜ਼ਰੂਰ ਦਿਖਾਵਾਂਗੇ। ਵੈਸੇ ਤਾਂ ਮੇਰੀ ਪਹਿਲਾਂ ਪਾਈ ਹੋਈ ਹੈ ਵੀਡੀਓ ਇੱਕ, ਤੇ ਕੋਈ ਗੱਲ ਨਹੀਂ, ਕੱਲ੍ਹ ਨੂੰ ਸਪੈਸ਼ਲ ਉਹਨਾਂ ਲਈ ਬਣਾ ਦਾਂਗੇ ਆਪਾਂ। ਤੇ ਬਾਕੀ ਜੀ ਦੱਸਿਓ ਤੁਹਾਨੂੰ ਕਿਹੋ ਜਿਹਾ ਸਮਾਨ ਲੱਗਿਆ ਇਹ। ਤੇ ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।